ਧਾਰਾਂ ਮਾਰ ਦੋ ਬਸ। ਲਓ ਜੀ, ਧਾਰਾਂ ਮਾਰ।
ਲੋ ਜੀ, ਮੋਟੀ ਮੋਟੀ ਧਾਰ ਆ ਜੀ।
ਠੀਕ ਆ, ਮਗਰਲੇ ਮਾਰ ਦੇ ਵੀਰੇ।
ਦੇਖੋ ਚਵਾਈ ਦੇਖੋ ਜੀ।
ਠੀਕ ਆ।
ਬਾਕੀ
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸਹਿਰ ਤਪਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਟੌਪ ਦੀ ਝੋਟੀ ਹੈ ਜੀ, ਦੇਖ ਸਕਦੇ ਹੋ, ਤੇ ਇੱਕ ਹੀ ਹੈਗੀ ਆ ਬਾਈ ਕੋਲ ਗਾਂ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਬਾਈ ਜੀ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਮੋਹਣਾ ਜੀ।
ਸ਼ਹਿਰ?
ਤਪਾ ਮੰਡੀ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਵੈੜ ਦੀ ਜਾਣਕਾਰੀ ਦਿਓ ਬਾਈ ਆਪਣੀ।
ਇਹ ਦੂਜਾ ਸੂਆ ਵਹਿੜ ਹੈ ਜੀ।
ਹਾਂਜੀ।
ਉਹ ਦੋਗਲੀ ਊਂ ਦੇਸੀ ਟਾਈਪ ਹੈ ਜੀ।
ਹਾਂਜੀ।
ਤੇ ਚਵਾਈ ਚੂਈ ਮਈਆਂ ਨਾਲ ਦੀ ਆ, 8 ਕਿਲੋ ਬੋਲਾ ਜੀ।
ਠੀਕ ਆ।
10 ਕੁ ਦਿਨਾਂ ਦੀ ਲਾ ਲਓ ਵੀ 7-8 ਦਿਨਾਂ ਦੀ ਸੂਈ ਹੈ ਜੀ।
ਬੱਚਾ ਕੀ?
ਬੱਚਾ ਜੀ ਵੱਛਾ ਜੀ।
ਬੱਸਾ।
ਹਾਂਜੀ।
ਲੋ ਭਰਾ, ਕਿੰਨਾ 8 ਲੀਟਰ ਬੋਲਾ ਵੀਰੇ?
ਹਾਂ ਜੀ, ਇਹ ਦੁੱਧ 10 ਤੋਂ ਬਾਹਰ ਦੇਣਾ ਜੀ ਇਹਨੇ, ਮੈਂ ਵਰਗਾ ਦੁੱਧ ਹੈ ਜੀ ਇਹਦਾ।
ਠੀਕ ਆ।
ਬਾਕੀ ਚਵਾਈ ਚੂਈ ਠੰਡੀ ਸੀਲ ਆ, ਨਿਆਣਾ ਲੈਂਦੀ ਹੈ ਜੀ।
ਠੀਕ ਆ ਜੀ, ਤੋਰ ਦੋ ਭਰਾ ਪਹਿਲਾਂ ਨੂੰ।
ਹਾਂਜੀ
ਲਓ ਜੀ, ਚੈੱਕ ਕਰ ਸਕਦੇ ਹੋ। ਬਾਕੀ ਤੁਹਾਨੂੰ ਨਿਆਣਾ ਵੀ ਪਾ ਕੇ ਦਿਖਾਵਾਂਗੇ। ਧਾਰਾਂ ਵੀ ਬਾਈ ਕਹਿੰਦਾ ਮਾਰਾਂਗੇ, ਧਾਰ ਮਾਰਾਂਗੇ ਜੀ?
ਹਾਂ ਮਾਰਾਂਗੇ ਜੀ।
ਠੀਕ ਹੈ ਜੀ, ਲਿਓ ਲਿਓ ਜੀ, ਲੈ ਚਲੋ ਭਰਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮਾਰਨੀ
ਲੈ ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਲਓ ਜੀ, ਥਣ ਦੇ।
12 ਲੀਟਰ ਦੁੱਧ ਦੇਣਾ ਜੀ ਵਹਿੜ ਨੇ।
ਅੱਛਾ ਜੀ, ਠੀਕ ਆ, ਚਾਹੇ ਦੋ ਡੰਗ ਚੋਲੀ ਵਾਲਾ।
ਹਾਂਜੀ। ਥਣ ਚਵਾਈ ਤਾਂ ਦੇਖੋ, ਥਣ ਤਾਂ ਦੇਖੋ ਕਿਹੜੇ ਹਿਸਾਬ ਦਾ ਲੱਗਿਆ।
ਠੀਕ ਆ, ਠੀਕ ਆ ਜੀ। ਥਣ ਤੁਹਾਨੂੰ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ, ਤੇ ਫੇਸ ਕੁਆਲਿਟੀ ਤੋਰਾ ਤੁਹਾਡੇ ਸਾਹਮਣੇ ਆ। ਠੀਕ ਹੈ ਜੀ, ਮਗਰ
ਜਿਹਨੇ ਬੱਚੇ ਬੁੱਚੇ ਨੂੰ ਦੁੱਧ ਪੀਣ ਲੈਣੀ ਹੈ, ਵਰਦਾਨ ਹੀ ਹੈ ਜੀ।
ਠੀਕ ਆ।
ਹਾਂਜੀ।
ਤੇ ਰੇਟ ਭਰਾ ਜਾਇਜ਼ ਆ ਖਿੱਚ ਕੇ ਜੀ
ਰੇਟ ਆਪਣਾ ਜਾਇਜ਼ ਹੀ ਹੋਊਗਾ ਜੀ, ਕੋਈ ਨਹੀਂ ਨਹੀਂ ਕੋਈ ਨਾ ਜੀ, ਫੋਨ ਤੇ ਦੱਸ ਦਿਆਂ, ਕੋਈ ਇਹੋ ਜੀ ਗੱਲ ਨਹੀਂ, ਕੋਈ ਜਾਇਜ਼ ਹੀ ਦੇ ਦਿਆਂਗੇ ਜੀ।
ਮਾੜਾ ਦੱਸ ਹੀ ਦਿਓ ਜੀ, ਕੋਈ ਨਾ ਬੰਦੇ ਕਹੇ। ਠੀਕ ਆ,
ਰੱਖਣ ਵਾਲੀ ਗਾਂ ਹੈ ਪੰਜ ਚਾਰ ਸੂਏ ਜੀ, ਕੋਈ ਇਹੋ ਜੀ ਗੱਲ ਨਹੀਂ, ਠੰਡੀ ਸੀਲ ਹੈ ਜੀ।
ਠੀਕ ਆ। ਲੈ ਧਾਰਾਂ ਮਾਰ ਦੋ ਫਿਰ। ਬੱਚਾ ਛੱਡੋਗੇ ਕਿ ਲੋੜ ਹੀ ਨਹੀਂ ਬੱਚਾ ਛੱਡਣ ਦੀ?
ਧਾਰਾ ਮਾਰ ਬੱਚਾ ਤਾਂ ਛੱਡ ਲੈਣੀ ਜੀ ਫਿਰ।
ਛੱਡ ਦੋ ਮਾੜਾ, ਛੱਡ ਦੋ ਬੱਚਾ, ਛੱਡ ਦੋ। ਲਓ ਜੀ, ਬਾਈ ਕਹਿੰਦਾ ਆਪਾਂ ਤੁਹਾਨੂੰ ਚਵਾਈ ਵੀ ਕਰਕੇ ਦਿਖਾ ਦਿੰਦੇ ਆ। ਠੀਕ ਹੈ ਜੀ, ਕੱਦ ਬੈਠ ਸੁੱਖ ਨਾਲ ਸੋਹਣਾ। ਤੇ ਲਓ ਜੀ, ਬਸ ਅਭੀ ਹਿਸਾਬ ਨਹੀਂ ਦੇ ਦੋਗੇ ਬਾਹਲਾ ਰੇਟ ਤਾਂ ਨਹੀਂ ਮੰਗਦੇ ਬਾਈ?
ਨਾ ਨਾ, ਬਸ ਹਿਸਾਬ ਨਾਲ ਹੀ ਦੇ ਦਾਂਗੇ।
ਬਸ ਠੀਕ ਆ।
ਲੈ
ਲਓ ਜੀ।
ਠੰਡੀ ਸੀਲ ਹੈ ਜੀ, ਕੋਈ ਇਹੋ ਜਿਹੀ ਗੱਲ ਨਹੀਂ, ਆਪਾਂ ਕਿਹੜਾ ਕਿਸੇ ਨਾਲ ਕੋਈ ਥੋੜਾ ਕੈਮਰੇ ਤੋਂ ਤਾਂ ਪਸ਼ੂ ਕਰ ਜਾਂਦਾ।
ਠੀਕ ਆ, ਲਓ ਭਰਾ। ਠੀਕ ਆ।
ਲਓ ਜੀ।
ਠੀਕ ਆ ਵੀਰੇ, ਧਾਰਾਂ ਮਾਰ ਦੋ ਬਸ। ਲਓ ਜੀ, ਧਾਰਾਂ ਮਾਰ।
ਲਓ ਜੀ, ਮੋਟੀ ਮੋਟੀ ਧਾਰ ਆ ਜੀ।
ਠੀਕ ਆ, ਮਗਰਲੇ ਮਾਰ ਦੇ ਵੀਰੇ।
ਦੇਖੋ ਚਵਾਈ ਦੇਖੋ ਜੀ।
ਠੀਕ ਆ।
ਬਾਕੀ ਪਸਮਾ ਪਸਮੂ ਦੇਖੋ ਵੈੜ ਦਾ।
ਠੀਕ ਆ ਜੀ, ਠੀਕ ਆ, ਬੰਨ ਦੋ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ।
ਅਬਨੀ ਆ ਨਿਆਣਾ ਪਾਇਆ ਵਾ ਦੇਖੋ ਜੀ, ਕੋਈ ਅਲਕਤ ਨਹੀਂ ਮੰਨਦੀ, ਮਾਰਦੀ ਨਹੀਂ ਹੈਗੀ।
ਠੀਕ ਆ। ਲਓ ਜੀ। ਹਾਂਜੀ ਬਾਈ, ਝੋਟੀ ਦੀ ਜਾਣਕਾਰੀ ਦਿਓ ਆਪਣੀ।
ਇਹ ਝੋਟੀ 1.75 ਸਾਲ ਦੀ ਹੈ ਜੀ।
ਠੀਕ ਆ।
ਹਾਂਜੀ।
ਤੇ
ਪਿਓਰ ਮੋਹਰਾ ਨਸਲ ਦੀ, ਇਹਦੇ ਮਾਂ ਥੱਲੇ 18-19 ਲੀਟਰ ਦੁੱਧ ਹੈ ਜੀ।
ਠੀਕ ਆ।
ਹਾਂਜੀ। ਪੂਛ ਦੇਖੋ ਜੀ।
ਤੇ ਥਣ ਚਾਰ ਹੀ ਆ, ਥਣ ਚਾਰ ਹੀ ਆ ਭਰਾ।
ਹਾਂਜੀ, ਕੋਈ ਫੂਡ ਛਾਂਗ ਨਹੀਂ, ਬਾਕੀ ਪੂਰਾ ਪੂਰਾ ਪੂਛ ਦੇਖੋ ਜੀ, ਕਾਗਜ਼ ਵਰਗੀ ਬਰੀਕ, ਚੀਚੀ ਵਰਗੀ।
ਲਓ ਜੀ, ਉਸ ਠੀਕ ਆ। ਠੀਕ ਆ।
ਪਿੰਡਾ ਦੇਖੋ ਜੀ, ਝੋਟੀ ਕੂਨੀ ਦੇਖੋ ਲੈ, ਦੁੱਧ ਮਿਲਕ ਵੇਨ ਦੇਖੋ ਜੀ ਹੁਣੀ ਦੇਖੋ।
ਠੀਕ ਆ। ਲਓ ਜੀ, ਠੀਕ ਆ ਜੀ, ਲੈਣਾ ਬਹੁਤ ਸੋਹਣੀ ਆ ਕਰਮਾਂ ਵਾਲੀ ਦੀ।
ਬਾਕੀ ਸ਼ਕੀਨ ਕੁੰਡੀ ਹੈ ਜੀ, ਦੇਖੋ ਜੀ, ਇਹਦਾ ਮੋਹ ਦੀ ਹੈ ਜੀ।
ਠੀਕ ਆ ਜੀ। ਲਓ ਭਰਾ। ਠੀਕ ਆ।
ਹਾਂਜੀ, ਹਾਂ, ਪੂਰੀ ਮੋਹਰਾ ਨਸਲ ਦੀ ਕੱਟੀ ਹੈ ਜੀ।
ਠੰਡੀ ਸੀ ਆ ਪੂਰੀ, ਪੂਛ ਰੱਖ ਲਈ ਬਈ ਹੈ। ਠੀਕ ਆ, ਤੋਰ ਦੋ ਭਰਾ।
ਹਾਂਜੀ,
ਲਓ ਜੀ, ਚੈੱਕ ਕਰ ਸਕਦੇ ਹੋ ਤੋਰਾ ਕਰਮਾਂ ਵਾਲੀ ਦਾ ਦਿਖਾਉਣੇ ਤੁਹਾਨੂੰ।
ਆ ਜਾ।
ਚਲੋ ਜੀ। ਲਓ ਜੀ, ਕੱਦ ਬੈੱਡ ਸੋਹਣਾ। ਤੇ ਲਓ ਜੀ, ਸਹਿਰ ਤਪਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਫੇਸ ਕੁਆਲਿਟੀ ਦੇਖ ਸਕਦੇ ਹੋ। ਬਾਈ ਕੋਲ ਦੋ ਨਗ ਆ। ਬਾਈ ਜੀ, ਕਿਸੇ ਨੇ ਦੋਨੇ ਇਕੱਠੇ ਲੈ ਕੇ ਆਣੇ ਆ ਤਾਂ ਮਾਨ ਤਾਨ?
ਹਾਂਜੀ, ਆਪਾਂ ਵਧੀਆ ਮਾਨ ਤਾਨ ਕਰ ਦਾਂਗੇ ਜੀ, ਕੋਈ ਇਹੋ ਜਿਹੀ ਗੱਲ ਨਹੀਂ, ਆਪਾਂ ਸਿਰੇ ਜਾਣ ਵਾਲੇ ਬੰਦੇ ਨਹੀਂ।
ਇਹਦਾ ਰੇਟ?
ਇਹਦਾ ਰੇਟ ਵੀ ਫੋਨ ਤੇ ਕਰਾਂਗੇ।
ਇਹਦਾ ਫੋਨ ਤੇ ਰੇਟ ਹੋਊਗਾ। ਬਾਈ ਕਹਿੰਦਾ ਜਾਇਜ਼ ਹੀ ਕਰੂੰਗਾ ਰੇਟ ਤੇ ਕਰੂੰਗਾ ਫੋਨ ਤੇ। ਠੀਕ ਹੈ ਜੀ। ਵੈਸੇ ਤਾਂ ਮੈਂ ਪੁੱਛ ਲਿਆ ਦੋ ਵਾਰਾਂ ਬਾਈ ਨੇ, ਉਹ ਕਹਿੰਦਾ ਮੈਂ ਫੋਨ ਤੇ ਕਰਨਾ। ਕਈ ਭਰਾ ਮੈਨੂੰ ਮੈਸੇਜ ਕਰਨ ਲੱਗ ਜਾਂਦੇ, ਬਾਈ ਤੂੰ ਰੇਟ ਨਹੀਂ ਪੁੱਛਦਾ ਬਾਈ ਨੂੰ। ਆਪਾਂ ਤਾਂ ਬਾਈ ਅਗਲੇ ਨੂੰ ਕਹਿ ਦਿੰਦੇ, ਅਗਲੇ ਦੀ ਮਰਜ਼ੀ ਆ ਨਾ ਦੱਸਣਾ ਜਾਂ ਨਾ ਦੱਸਣਾ। ਤੇ ਬਾਕੀ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.